ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ ਸਾਂਝਾ TV ਵੇਖ ਰਹੇ ਹੋ। ਤਾਂ Punjab ਦੇ ਵਿੱਚ ਵੱਡੀ ਵਾਰਦਾਤ ਹੋਈ ਹੈ। ਘਰ ਦੇ ਵਿੱਚ ਵੜ ਕੇ ਮੌਜੂਦਾ ਲੰਬੜਦਾਰ ਉੱਤੇ ਗੋਲੀਆਂ ਵਰਾਈਆਂ ਗਈਆਂ ਨੇ, ਜਿਸ ਦੌਰਾਨ ਲੰਬੜਦਾਰ ਨੂੰ ਜੇਰੇ ਇਲਾਜ ਲਈ ਹਸਪਤਾਲ ਦੇ ਵਿੱਚ ਭਰਤੀ ਵੀ ਕਰਵਾਇਆ ਗਿਆ, ਪਰ ਉੱਥੇ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਵੱਡੀ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਅੰਮ੍ਰਿਤਸਰ ਦੇ ਥਾਣਾ ਕੱਥੂ ਨੰਗਲ ਦੇ ਅਧੀਨ ਪੈਂਦੇ ਪਿੰਡ ਸਰਹਾਲਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਪਿਓ ਪੁੱਤਾਂ ਵੱਲੋਂ ਘਰ ਦੇ ਵਿੱਚ ਵੜ ਕੇ ਲੰਬੜਦਾਰ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੌਰਾਨ ਲੰਬੜਦਾਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਸੱਥਰ ਵਿਛ ਚੁੱਕੇ ਨੇ, ਹਰ ਕਿਸੇ ਦੀਆਂ ਅੱਖਾਂ ਜਿਹੜੀਆਂ ਨੇ ਨਮ ਨੇ। ਸਿਰਫ ਘਰ ਦੇ ਹੀ ਨਹੀਂ ਬਲਕਿ ਪੂਰਾ ਪਿੰਡ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ। ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਰਹੀ ਹੈ ਤੇ ਜਾਣਕਾਰੀ ਮਿਲੀ ਹੈ ਕਿ ਨਿੱਕੇ ਬੱਚਿਆਂ ਦੀ ਆਪਸੀ ਲੜਾਈ ਕਰਕੇ ਲੰਬੜਦਾਰ ਜਦੋਂ ਘਰ ਸਮਝਾਉਣ ਦੇ ਲਈ ਜਾਂਦਾ ਹੈ, ਤਾਂ ਉਸ ਤੋਂ ਬਾਅਦ ਜਦੋਂ ਸਮਝਾ ਕੇ ਆਪਣੇ ਘਰ ਵਾਪਸ ਆਉਂਦਾ ਹੈ, ਤਾਂ ਉਹਨਾਂ ਪਿਓ ਪੁੱਤਾਂ ਵੱਲੋਂ ਘਰ ਦੇ ਅੰਦਰ ਵੜ ਕੇ ਹੀ ਜਿਹੜੀਆਂ ਨੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਜੋ ਹਾਸਲ ਜਾਣਕਾਰੀ ਹੋਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਸਕੂਲੀ ਬੱਚਿਆਂ ਦੀ ਲੜਾਈ ਹੁੰਦੀ ਹੈ, ਨਿੱਕੇ ਨਿੱਕੇ ਜਵਾਕਾਂ ਦੀ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲੰਬੜਦਾਰ ਉਸ ਲੜਕੇ ਦੇ ਘਰ ਜਾਂਦਾ ਹੈ, ਸਮਝਾਉਣ ਦੇ ਲਈ ਜਾਂਦਾ ਹੈ, ਪਰ ਜਦੋਂ ਘਰ ਆਪਣੇ ਵਾਪਸ ਆਉਂਦਾ ਹੈ ਤਾਂ ਪਿਓ ਪੁੱਤਾਂ ਵੱਲੋਂ ਲੰਬੜਦਾਰ ਦੇ ਘਰ ਹੀ ਪਹੁੰਚਿਆ ਜਾਂਦਾ ਤੇ ਉੱਥੇ ਉਸ ਦੀ ਇੱਕ ਨਹੀਂ ਸੁਣੀ ਜਾਂਦੀ, ਸਿੱਧਾ ਉਸ ਉੱਤੇ ਗੋਲੀਆਂ ਵਰਾ ਦਿੱਤੀਆਂ ਜਾਂਦੀਆਂ ਨੇ। ਤਾਂ ਵੱਡਾ ਸਵਾਲ ਖੜਾ ਹੋ ਰਿਹਾ ਹੈ, ਕਿਉਂਕਿ ਪੀੜਿਤ ਪਰਿਵਾਰ ਜੋ ਪਹੁੰਚੇ ਹੋਏ ਨੇ ਇਸ ਮੌਕੇ ਉੱਤੇ, ਉਹਨਾਂ ਦਾ ਵੀ ਕਹਿਣਾ ਹੈ ਕਿ Punjab ਦੀ ਕਾਨੂੰਨ ਵਿਵਸਥਾ ਕਿਸ ਸਾਈਡ ਨੂੰ ਜਾ ਰਹੀ ਹੈ, ਕਿਸ ਤਰ੍ਹਾਂ ਕੋਈ ਵੀ ਸ਼ਖਸ ਘਰ ਦੇ ਅੰਦਰ ਵੜ ਕੇ ਕਿਸੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਆਪਣੇ ਘਰ ਅੰਦਰ ਗੋਲੀਆਂ, ਕਿਸੇ ਦੇ ਘਰ ਅੰਦਰ ਗੋਲੀਆਂ ਤੱਕ ਚਲਾ ਕੇ ਚਲਾ ਜਾਂਦਾ ਹੈ, ਤਾਂ ਵੱਡੀ ਵਾਰਦਾਤ ਕਰਕੇ ਰਫੂ ਚੱਕਰ ਹੋ ਜਾਂਦਾ ਹੈ। ਹਾਲਾਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਵੀ ਹੈ ਤੇ ਪੁਲਿਸ ਵੱਲੋਂ ਵੀ ਜਿਹੜੇ ਨੇ FIR ਦਰਜ ਕਰਵਾ ਦਿੱਤੀ ਗਈ ਹੈ ਤੇ 6 ਮੁਲਜ਼ਮਾਂ ਨੂੰ ਜਿਹੜਾ ਰਾਉਂਡ ਅਪ ਕਰ ਲਿੱਤਾ ਗਿਆ ਤੇ ਜਲਦ ਹੀ ਉਹਨਾਂ ਨੂੰ ਟਰੇਸ ਕੀਤਾ ਜਾਵੇਗਾ। ਪਰ ਵੱਡੀ ਵਾਰਦਾਤ ਜਿਹੜੀ ਹੈ ਇਹ ਵਾਪਰੀ ਹੈ ਪਿੰਡ ਸਰਹਾਲਾ ਦੇ ਵਿੱਚ, ਜਿੱਥੇ ਘਰ ਦੇ ਵਿੱਚ ਵੜ ਕੇ ਮੌਜੂਦਾ ਲੰਬੜਦਾਰ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਵੱਡੀ ਵਾਰਦਾਤ ਹੋਈ ਹੈ। ਮਾਮੂਲੀ ਜਿਹੀ ਗੱਲ ਪਿੱਛੇ ਜਿੱਥੇ ਇੱਕ ਸਮਝਾਉਣ ਨੂੰ ਲੈ ਕੇ ਐਡੀ ਵੱਡੀ ਗੱਲ ਹੋ ਚੁੱਕੀ ਹੁੰਦੀ ਹੈ ਕਿ ਘਰ ਦੇ ਵਿੱਚ ਵੜ ਕੇ ਲੰਬੜਦਾਰ ਉੱਤੇ ਹੀ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਮੌਕੇ ਤੇ ਪਹੁੰਚੇ ਇਸ ਦੁੱਖ ਦੀ ਘੜੀ ਦੇ ਵਿੱਚ ਆਏ ਰਿਸ਼ਤੇਦਾਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਇਸ Punjab ਦੀ ਕਾਨੂੰਨ ਵਿਵਸਥਾ ਨੂੰ ਸੁਧਾਰੇ, ਜਿੱਥੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਐਡੀ ਵੱਡੀ ਤਕਰਾਰ ਵੱਧ ਜਾਂਦੀ ਹੈ ਕਿ ਉਹਨਾਂ ਵੱਲੋਂ ਖੂਨੀ ਰੂਪ ਧਾਰਨ ਕਰ ਲਿੱਤਾ ਜਾਂਦਾ ਹੈ। ਇੰਨਾ ਗੁੱਸਾ ਹੁੰਦਾ ਹੈ ਕਿ ਘਰ ਅੰਦਰ ਵੜ ਕੇ ਹੀ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤੇ ਇਸ ਪੂਰੇ ਮਾਮਲੇ ਲੈ ਕੇ ਹੋਰ ਕੀ ਕੁਛ ਕਹਿਣਾ, ਉਹ ਸੁਣਦੇ ਹਾਂ।
ਫਾਦਰ ਅਮਨਪ੍ਰੀਤ, ਉਹਦੇ ਨਾਲ ਪੰਜ ਜਣੇ ਸੀ। ਉਹ ਇੱਥੇ ਆਏ ਸੀ ਕੋਈ ਇਹਨਾਂ ਨਾਲ ਗੱਲਬਾਤ ਕਰਨ, ਉਹਨੇ ਇਹਦੇ ਮਹਿੰਦਰ ਭਗਵੰਤ ਸਿੰਘ ਦੇ ਆਪਣਾ ਫਾਇਰ ਮਾਰਤਾ।
ਤੇ FIR number ਦਰਜ ਕਰ ਲਈ ਹੈ ਤੇ ਬੰਦੇ ਆਪਣਾ ਫੜ ਰਹੇ ਆ।
ਟ੍ਰੇਸ ਹੋ ਗਏ ਜੀ ਬੰਦੇ?
ਹਾਂਜੀ, ਟਰੇਸ ਹੋ ਗਏ।
ਤੇ ਸਰ, ਕਿੰਨੇ ਬੰਦੇ ਸੀ ਟੋਟਲ ਜਿਹੜੇ ਆਏ?
ਇਹ ਟੋਟਲ ਆਪਣਾ 6 ਜਣੇ ਆਏ।
ਤੇ ਮੇਨ ਕਾਰਨ ਕੀ ਰਿਹਾ ਲੜਾਈ ਦਾ? ਮਾਮਲਾ ਕੀ ਹੈ?
ਮਾਮਲਾ ਜੇ ਹੁਣ ਕਰਦੇ ਹਾਂ ਤਫਤੀਸ਼ ਆਪਣਾ ਵੀ ਕਿੱਥੋਂ ਸ਼ੁਰੂ।
ਨਹੀਂ, ਪਰ ਬੱਚਿਆਂ ਦੀ ਗੱਲ ਦੱਸ ਰਹੇ ਹੋ।
ਬੱਚਿਆਂ ਦੀ ਜਾਂਦੀ ਲੜਾਈ ਹੋਈ ਛੋਟੀ ਮੋਟੀ ਕਿਤੇ, ਉੱਥੋਂ ਆਏ ਸੀ ਇੱਥੇ ਘਰੇ।
ਕਿ ਦੇਖੋ ਭਗਵੰਤ ਮਾਨ ਸਾਹਿਬ, ਅਸੀਂ ਵੀ NRI ਆ, ਮੈਂ ਦੁਬਈ ਰਹਿੰਦਾ ਵਾਂ, ਪਰ ਭਾਜੀ ਉੱਥੇ ਇਹ ਕੰਮ ਨਹੀਂ ਜੇ ਹੁੰਦਾ। ਉੱਥੇ ਮਾੜਾ ਜਿਹਾ ਵੀ ਕੰਮ ਹੁੰਦਾ ਵਾ ਤੇ ਉੱਥੇ ਬਿਲਕੁਲ ਜਿਹੜਾ ਇਨਸਾਫ ਇਨਸਾਫ ਹੁੰਦਾ ਵਾ, ਪਰ ਇਹ ਭਾਜੀ ਗਲਤ ਹੋਇਆ ਜੀ। ਸਾਡੇ ਫੁੱਫੜ ਜੀ ਹੁਣ ਦੇਖੋ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ ਨੇ ਤੇ ਉਹਨਾਂ ਦੇ ਵੀ ਦੋ ਬੇਟੇ ਜਿਹੜੇ ਆ NRI ਨੇ, ਦੋਨੋਂ ਬਾਹਰ ਆ, ਤੇ ਛੋਟਾ ਬੇਟਾ ਹੁਣ ਆਇਆ ਵਾ ਤੇ ਵੱਡੇ ਦਾ ਉਹਨਾਂ ਦਾ ਪਤਾ ਨਹੀਂ, ਕਿਉਂਕਿ ਉਹ ਪੱਕੇ ਨਹੀਂ ਹੈਗੇ ਉੱਥੇ ਬਾਹਰ ਪੁਰਤਗਾਲ ਦੇ ਵਿੱਚ, ਉਹ ਆ ਨਹੀਂ ਸਕਦੇ ਤੇ ਘਰ ਦਾ ਪਾਸਾ ਹੀ ਪਲਟ ਗਿਆ ਜੀ। ਪਰ ਭਗਵੰਤ ਮਾਨ ਸਾਹਿਬ, ਅਸੀਂ ਤੁਹਾਨੂੰ ਇਹੋ ਰਿਕੁਐਸਟ ਕਰਦੇ ਹਾਂ ਕਿ ਸਰ ਪਲੀਜ਼ ਇਹ Punjab ਵੱਲ ਧਿਆਨ ਦਿਓ, ਕਿਉਂਕਿ Punjab ਸਾਡਾ ਉੱਜੜਦਾ ਜਾ ਰਿਹਾ ਜੀ। ਇੱਕ ਤਾਂ ਨਸ਼ਿਆਂ ਨੇ ਉਜਾੜਤਾ ਜੀ, ਦੂਜਾ ਜਿਹੜੀ ਗੁੰਡਾਗਰਦੀ ਇਹ ਆਪਣੇ ਬਹੁਤ ਵੱਧ ਗਈ ਹੈ ਜੀ। ਆਪਾਂ ਵੀ ਇਹੋ ਅਪੀਲ ਕਰਦੇ ਹਾਂ ਜੀ।